ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਆਪਾਂ ਗਏ ਤੇ ਮਾਰਕੀਟ, ਮਾਰਕੀਟ ਹੋ ਗਈ ਜਲਦੀ ਬੰਦ। 7 ਕਿਲੋਮੀਟਰ ਪੈਦਲ ਆਇਆ, 7 ਕਿਲੋਮੀਟਰ ਨੂੰ ਪੈਦਲ ਵਾਪਸ ਜਾਇਆ ਕਰਦਾ। ਇਹ ਮੇਰੀ ਗੱਡੀ ਹੁਣ ਛੁੱਟੀਆਂ ਬਾਅਦ ਲੋਡ ਹੋਣੀ, ਮੈਂ ਆਸਟਰੀਆ ਖੜਿਆ ਵਾ। ਉਹ ਉੱਥੇ ਉਹ ਸਾਹਮਣੇ ਛੋਟਾ ਜਿਹਾ ਉਹ ਬਣਾਇਆ ਵਾ, ਉਹ 'ਚ ਆਂਡੇ ਰੱਖੇ ਵੇ। ਕੋਈ ਉੱਥੇ ਬੰਦਾ ਨਹੀਂ, ਕੋਈ ਕੁਛ ਨਹੀਂ। ਪੈਸੇ ਰੱਖੋ, ਆਂਡੇ ਲੈ ਜਾਓ। ਤੁਹਾਨੂੰ ਦੱਸਦੇ ਆ ਉੱਥੇ ਉਹ ਸਾਹਮਣੇ ਨਾਲ ਹਾਈਵੇ ਹੈ, ਨਾਲ ਸਾਈਕਲ ਚਲਾਉਣ ਨੂੰ, ਪੈਦਲ ਤੁਰਨੇ ਨੂੰ ਰਸਤਾ। ਹਫ਼ਤਾ ਹੋ ਗਿਆ ਇੱਕੋ ਜਗ੍ਹਾ ਖੜਿਆ ਮੈਂ, ਖਾ ਲਿਆ ਪੀ ਲਿਆ ਪੈ ਗਏ ਲੰਮੇ, ਇਹੀ ਕੰਮ ਹੈ। ਵੀਰਵਾਰ ਨੂੰ ਜਾਂ ਸ਼ੁੱਕਰਵਾਰ ਨੂੰ ਲੋਡ ਹੋਣੀ ਗੱਡੀ। ਇਹ 'ਚ ਆਂਡੇ ਰੱਖੇ ਹੋਏ, ਪੈਸੇ ਰੱਖ ਜੋ, ਆਂਡੇ ਲੈ ਜਾਓ। ਕਿੰਨਾ ਵਧੀਆ ਸਿਸਟਮ, ਕੈਮਰਾ ਵੀ ਲੱਗਿਆ ਵੱਦਾ। ਇਹ ਜਗ੍ਹਾ ਹੈ, ਨਾਲ ਰੇਟ ਲਾਇਆ ਵਾ। ਇਹ ਦੇਖੋ, ਕੋਈ ਇੱਥੇ ਬੰਦਾ ਨਹੀਂ, ਕੋਈ ਕੁਛ ਨਹੀਂ, ਕੈਮਰਾ ਲੱਗਿਆ ਵਾ। ਪੈਸੇ ਰੱਖ ਜੋ, ਆਂਡੇ ਲੈ ਜਾਓ ਤਾਜ਼ੇ ਤਾਜ਼ੇ। ਠੰਡ ਤਾਂ ਬਹੁਤ ਹੈ, ਬਰਫ਼ ਹੀ ਬਰਫ਼। ਇੱਧਰ ਦੇ ਤੁਰ ਕੇ ਆਏ, ਇਹ ਵੀ 3 ਕਿਲੋਮੀਟਰ ਹੋਣੀ ਮੇਰੀ ਗੱਡੀ। ਇੱਧਰ ਨੂੰ ਜਾਣਾ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਉਹ ਗੱਡੀਆਂ ਬਰਫ਼ਾਂ ਦੇ ਵਿੱਚ ਦੱਬ ਗਈਆਂ ਵਾ।
ਸੈਰ ਹੋ ਗਈ 14 ਕਿਲੋਮੀਟਰ। ਇੰਦਾ ਗੁਰੂ। ਬਰਫਾਂ ਦੇਖਣ ਨੂੰ ਸੋਹਣੀਆਂ ਲੱਗਦੀਆਂ, ਪਰ ਹੈ ਔਖਾ ਹੈ। ਬੇਕਾਰ ਜਿਹਾ ਮੌਸਮ ਹੈ, ਮੈਂ ਠੰਡ ਹੀ ਠੰਡ। ਇੱਥੇ ਦੇ ਲੋਕ ਕੋਈ ਹੈਲਪ ਹੁਲਪ ਨਹੀਂ ਕਰਦੇ ਕਿਸੇ ਦੀ, ਭਲਾ ਖਾਲੀ ਹੋਵੇ ਫਿਰ ਵੀ ਨਹੀਂ ਬਿਠਾਲਦੇ। ਇੱਥੇ ਨਾ ਬੰਦਾ ਆਪਣੇ ਆਪ ਪਰ ਡਿਪੈਂਡ ਹੈ, ਕੋਈ ਕਿਸੇ ਦੀ ਮਦਦ ਮੁਦਦ ਕੁਛ ਨਹੀਂ ਕਰਦੇ। ਬੜੇ ਬੇਕਾਰ ਜਿਹੇ ਲੋਕ ਉੱਦਾਂ। ਬਰਫ਼ ਨਾਲ ਭਰਿਆ ਹੋਇਆ, ਮਾਈਨਸ ਚ ਟੈਂਪਰੇਚਰ। ਪੇੜ ਵੀ ਭਰੇ ਪਏ। ਏਦਾਂ ਨਾ ਘਾਹ ਕੱਟ ਕੇ ਪੈਕ ਕਰਕੇ ਏਦਾਂ ਰੱਖ ਲੈਂਦੇ ਆ ਬਰਫ਼ ਪੈਣੇ ਤੋਂ ਪਹਿਲਾਂ, ਫਿਰ ਉਹਨੂੰ ਹੌਲੀ ਹੌਲੀ ਵਰਤਦੇ ਰਹਿੰਦੇ। ਹੱਥ ਵੀ ਸੁੰਨ ਹੋ ਜਾਂਦਾ, ਇੰਨੀ ਠੰਡ ਹੈ, ਗਲਵਜ਼ ਪਾਏ ਵੇ। ਆਪਾਂ ਪਹੁੰਚ ਚੱਲੇ ਆਪਣੇ ਟਰੱਕ ਕੋ। ਇਹ ਰਸਤਾ ਕ੍ਰੋਸ ਕਰਨੇ ਨੂੰ ਥੱਲੇ ਤੇ ਬਣਾਇਆ ਵਾ ਮੇਨ ਰੋਡ ਤੇ। ਉਹ ਖੜਿਆ ਸਾਹਮਣੇ ਸਾਡਾ ਟਰੱਕ। ਉਹ ਖੜਿਆ ਵਾ। ਦੋਸਤੋ, ਆਪਾਂ ਪਹੁੰਚ ਗਏ ਟਰੱਕ ਕੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।